Hello and welcome to the Tribune Network. I am Pawan Kumar Jaiswal. ਆਪਾਂ ਇਸ ਟਾਈਮ ਖੜ੍ਹੇ ਹਾਂ ਘੋਨੇਵਾਲ ਵਿਲੇਜ ਦੇ ਵਿੱਚ, ਜਿਹਦੇ ਜਿਹਦੇ ਜਿੱਥੇ ਜਿਹੜੀ ਹੈਗੀ ਸਭ ਤੋਂ ਵੱਡੀ ਬਰੀਚ ਜਿਹੜੀ ਹੈਗੀ ਨੋਟਿਸ ਕੀਤੀ ਗਈ ਸੀਗੀ ਧੁੱਸੀ ਬੰਦ ਦੇ ਵਿੱਚ, ਜਿਸ ਤੋਂ ਬਾਅਦ ਜਿਹੜਾ ਹੈਗਾ ਰਾਵੀ ਰਿਵਰ ਦਾ ਪਾਣੀ ਜਿਹੜਾ ਪੂਰੇ ਅਜਨਾਲਾ ਬੈਲਟ ਦੇ ਵਿੱਚ ਫੈਲਿਆ ਸੀਗਾ। ਜੇ ਗੱਲ ਕਰੀਏ ਆਪਾਂ ਇਸ ਇਸ ਬ੍ਰਿਜ ਦੇ ਉੱਪਰ, ਇਹ ਘੱਟੋ ਘੱਟ ਪੰਜ ਸੌ ਮੀਟਰ ਦਾ ਜਿਹੜਾ ਬ੍ਰੀਚ ਹੈਗਾ, ਜਿਸ ਨੂੰ ਜਿਹੜੇ ਹੈਗੇ ਨੇ ਕਾਰ ਸੇਵਾ ਸੈਕਟ ਵਾਲੇ ਜਿਹੜੇ ਹੈਗੇ ਨੇ ਆਪਣੇ ਵੱਲੋਂ ਜਿਹੜਾ ਇਹਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ, ਇੱਕ ਇੱਥੇ ਦੁਬਾਰਾ ਇੱਕ ਜਿਹੜਾ ਹੈਗਾ ਧੁੱਸੀ ਬੰਦ ਕ੍ਰੀਏਟ ਕਰਨ ਦੀ ਗੱਲ ਕਰ ਜਿਹੜਾ ਹੈਗੇ ਨੇ ਬਣਾ ਰਹੇ ਨੇ। ਜਿਹੜਾ ਹੈਗਾ ਇਹਦੀ ਆਪਾਂ ਗੱਲ ਕਰੀਏ ਟੋਟਲ ਜਿਹੜਾ ਹੈਗਾ ਵਾ, ਜੇ ਆਪਾਂ ਘੋਨੇਵਾਲ ਤੋਂ ਜਿਹੜਾ ਮਾਛੀਵਾਲ, ਇਸ ਦੇ ਨਾਲ ਹੀ ਇੱਕ ਐਡਜੋਇਨਿੰਗ ਵਿਲੇਜ ਹੈਗਾ ਮਾਛੀਵਾਲ ਵਿਲੇਜ ਹੈਗਾ, ਇੱਥੇ ਮੈਕਸਿਮਮ ਬ੍ਰੀਚਿਸ ਜਿਹੜੇ ਹੈਗੇ ਨੇ ਉਹ ਰਿਪੋਰਟ ਹੋਏ ਨੇ। ਇਸ ਤੋਂ ਬਾਅਦ ਜੇ ਟੋਟਲ ਜਿਹੜੇ ਹੈਗੇ ਨੇ ਜਿਹੜੇ ਚੌਦਾਂ ਬ੍ਰੀਚ ਹੈਗੇ ਨੇ ਜਿਹੜੇ ਪੂਰੇ ਜਿਹੜੇ ਹੈਗੇ ਅਜਨਾਲਾ ਅਜਨਾਲਾ ਬੈਲਟ ਦੇ ਵਿੱਚ ਜਿਹੜੇ ਹੈਗੇ ਨੇ ਰਿਪੋਰਟ ਹੋਏ ਨੇ, ਜਿੱਥੋਂ ਪਾਣੀ ਪੂਰੀ ਹੀ ਅਜਨਾਲਾ ਬੈਲਟ, ਰਮਦਾਸ ਬੈਲਟ ਦੇ ਵਿੱਚ ਖੇਤਾਂ ਵਿੱਚ, ਘਰਾਂ ਦੇ ਵਿੱਚ ਐਂਟਰ ਕੀਤਾ ਹੈਗਾ। ਇਹਨਾਂ ਇਹਨਾਂ ਜਿਹੜੇ ਜਿਹੜੇ ਹੜ੍ਹ ਆਏ ਨੇ ਇਹਨਾਂ ਦੇ ਵਿੱਚ ਜਿਹੜਾ ਹੈਗਾ ਵਾ ਟੋਟਲ ਜਿਹੜਾ ਹੈਗਾ ਡੇਢ ਕੁ ਲੱਖ ਦੇ ਕਰੀਬ ਜਿਹੜਾ ਹੈਗਾ ਲੋਕਾਂ ਨੂੰ ਇੰਪੈਕਟ ਪਿਆ ਹੈਗਾ ਹੈ, ਅਤੇ ਨਾਲ ਉਸ ਦੇ ਨਾਲ ਹੀ ਕਈ ਤੇਈ ਹਜ਼ਾਰ ਏਕੜ ਜਿਹੜੀ ਫਸਲ ਹੈਗਾ ਉਹ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਚੁੱਕੀ ਹੈਗੀ ਆ। ਤੁਸੀਂ ਦੇਖ ਰਹੇ ਹੋ ਇੱਥੇ ਜਿਹੜੇ ਲੋਕ ਹੈਗੇ ਨੇ ਜਿਹੜੇ ਇੱਕ ਜਿਹੜੇ ਹੈਗੇ ਨੇ ਚੈਂਟਸ ਨਾਲ ਰਿਸਾਈਟ ਕਰ ਰਹੇ ਨੇ, ਨਾਲ ਵਾਹਿਗੁਰੂ ਦਾ ਨਾਮ ਲੈ ਕੇ, ਨਾਲ ਨਾਲ ਹੀ ਇਹ ਜਿਹੜੇ ਹੈਗੇ ਨੇ ਇਸ ਨੂੰ ਜਿੰਨੇ ਵੀ ਵਾਲੰਟੀਅਰਸ ਹੈਗੇ ਨੇ ਉਹ ਇਸ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਨੇ। ਨਾਲ ਜਿਹੜੀ ਕਈ ਜਿਹੜੀ ਸੌ ਜਿਹੜੀ ਹੈਗੀ ਆਪਾਂ ਦੇਖੀਏ ਤਾਂ ਕਈ ਹੰਡਰਡਸ ਆਫ ਟਰੋਲੀਜ਼ ਜਿਹੜੀਆਂ ਹੈਗੀਆਂ ਨੇ ਮਿੱਟੀ ਦੇ ਨਾਲ, ਤੋੜਿਆਂ ਦੇ ਨਾਲ ਪਿੱਛੋਂ ਜੀ ਜਿਹੜੀਆਂ ਆ ਰਹੀਆਂ ਹੈਗੀਆਂ ਨੇ। ਐਡਮਿਨਿਸਟ੍ਰੇਸ਼ਨ ਦੇ ਲੋਕ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਬਾਅਦ 'ਚ ਗੱਲ ਕਰਾਂਗੇ। ਆਪਾਂ ਇੱਕ ਵਾਲੰਟੀਅਰ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਅ, ਮੇਰਾ ਜੀ ਜਗਵਿੰਦਰ ਸਿੰਘ ਨਾਮ ਹੈ। ਮੈਂ ਅਟਾਰੀ ਬਾਘਾ ਬਾਰਡਰ ਨਸ਼- ਪਿੰਡ ਨੌਸ਼ਹਿਰਾ ਢਾਲਾ ਤੋਂ ਅਸੀਂ ਲੰਗ- ਲੰਗਰ ਪ੍ਰਸ਼ਾਦਾ ਲੈ ਕੇ ਆਏ ਹਾਂ ਸੰਗਤਾਂ ਤੇ ਨਾਲ ਸੇਵਾ ਕਰ ਚੱਲ ਰਹੀ ਹੈ।
ਅੱਛਾ ਜੀ, ਨਾਲ ਸੇਵਾ ਚੱਲ ਰਹੀ ਹੈ।
ਹਾਂਜੀ,
ਅੱਛਾ, ਕਿੰਨੀ ਦੇਰ ਤੋਂ ਕਰ ਰਹੇ ਹੋ ਸੇਵਾ ਤੁਸੀਂ?
ਸੇਵਾ ਅਸੀਂ ਤੇ ਅੱਜ ਹੀ ਆਏ ਹਾਂ, ਸਵੇਰੇ ਸਵੇਰੇ ਛੇ ਸੱਤ ਵਜੇ ਆਏ ਹਾਂ।
ਸਵੇਰੇ ਅਟਾਰੀ ਵਾਹਗਾ ਬਾਰਡਰ ਤੋਂ ਅੱਜ ਆਏ ਹੋ ਤੁਸੀਂ?
ਹਾਂ, ਨੌਸ਼ਹਿਰਾ ਢਾਲਾ ਪਿੰਡ, ਗੁਰਦੁਆਰਾ ਬਾਬਾ ਜਲਨ ਜੀ, ਬੀਬੀ ਸੁੱਖਾਂ ਜੀ ਤੋਂ ਪ੍ਰਸ਼ਾਦਾ ਪਕਾ ਕੇ ਲੈ ਕੇ ਆਏ ਹਾਂ ਸੰਗਤਾਂ ਵਾਸਤੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਤੇ ਨਾਲ ਤੁਹਾਡਾ ਦਿਲ ਕੀਤਾ ਵੀ ਆਪਾਂ ਇੱਥੇ ਵੀ ਜਿਹੜਾ ਪੂਰਨ ਦੀ ਸੇਵਾ।
ਤੇ ਸੰਗਤਾਂ ਦਾ ਹਾਂਜੀ ਜ਼ਰੂਰ ਸਾਡਾ ਫਰਜ਼ ਬਣਦਾ ਆਪਣਾ ਜੀ। ਇਹ ਆਪਣੇ ਆਪਣੇ ਵਰਗੇ ਲੋਕ ਆ, ਇਹਨਾਂ ਨੂੰ ਕੋਈ ਲਾਲਚ ਨਹੀਂ ਆ, ਇਹ ਵੀ ਸੇਵਾ ਕਰ ਰਹੇ ਆ, ਕਿਉਂਕਿ ਇਲਾਕੇ ਦਾ ਜਿੰਨਾ ਨੁਕਸਾਨ ਹੋ ਗਿਆ, ਸੌ ਪਰਸੈਂਟ ਨੁਕਸਾਨ ਹੋ ਗਿਆ।
ਅੱਛਾ ਜੀ। ਹਾਂ ਹਾਂ ਹਾਂ। ਸਾਡੇ ਨਾਲ ਮੌਜੂਦ ਨੇ ਬਾਬਾ ਕੁਲਬੀਰ ਸਿੰਘ ਜੀ, ਜਿਹੜੇ ਗੁਰੂ ਕਾ ਬਾਗ ਕਾਰ ਸੇਵਾ ਸੈਕਟ ਤੋਂ ਹੈਗੇ ਨੇ, ਜਿਹੜੇ ਇਸ ਬੰਦ ਨੂੰ ਪੂਰਨ ਦੀ ਜਿਹੜੀ ਹੈਗੀ ਨੇ ਉਹ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ। ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kar Sewa Guru Ka Bagh ਸੱਚਖੰਡ ਵੀ ਬਾਬਾ ਹੀਰਾ ਸਿੰਘ ਜੀ, ਬਾਬਾ ਲਖਨ ਸੱਚਖੰਡ ਵਾਸੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਜਿੰਨੇ ਬਾਬਾ ਸਤਨਾਮ ਸਿੰਘ ਦੇ ਜਥੇਦਾਰ ਹੈਗੇ ਸਾਰੇ ਵੱਧ ਤੋਂ ਵੱਧ ਜ਼ੋਰ ਲਾ ਕੇ ਸੰਗਤਾਂ ਲਿਆਉਣ ਡਏ ਆ।
ਦੂਰੋਂ ਦੂਰੋਂ ਮਿੱਟੀ ਜਿਹੜੀ ਬੰਨ੍ਹ ਤੇ Ghonewal ਬੰਨ੍ਹ ਬਾਬਾ ਸਤਨਾਮ ਸਿੰਘ ਤਿੰਨ ਤਰੀਕ ਦਾ ਬੰਨ੍ਹ ਜਿਹੜਾ ਚਾਲੂ ਕੀਤਾ। ਸੰਗਤਾਂ ਦੂਰੋਂ ਦੂਰੋਂ ਹਰਿਆਣੇ ਚੋਂ, ਯੂਪੀ ਚੋਂ, ਰਾਜਸਥਾਨ ਚੋਂ, ਦਿੱਲੀ ਚੋਂ, ਬਹੁਤ ਜ਼ਿਆਦੀਆਂ ਦੂਰੋਂ ਪਿੰਡਾਂ ਥਾਵਾਂ ਤੋਂ ਸਭ ਟਰਾਲੀਆਂ, ਟਰਾਲੀ ਲਾਗੋਂ ਟਰਾਲੀਆਂ ਆਈਆਂ, ਦੂਰੋਂ ਤੋਂ ਸੰਗਤ ਮਿੱਟੀ ਲੈ ਕੇ ਪਹੁੰਚਣ ਡਈ ਆ। ਇਹ ਸੰਗਤ ਦੇ ਨਾਲ ਸਾਥ ਦੇ ਨਾਲ ਹੀ ਬੰਨ੍ਹ ਜਿਹੜਾ ਇਹ ਸੰਗਤਾਂ ਹੀ ਬੰਨ੍ਹਣ ਡਈਆਂ। ਇਹ ਗੁਰੂ ਰਾਮਦਾਸ ਕਿਰਪਾ ਕਰਨ ਛੇਤੀ ਤੋਂ ਛੇਤੀ ਬੰਨ੍ਹ ਬੱਝੇ। ਅਜਨਾਲੇ ਏਰੀਆ ਪਾਣੀ ਸਾਰਾ ਖਲੋਂਦਾ ਇੱਥੋਂ। ਇਹ ਮੇਨ ਬੰਨ੍ਹ ਇਹੋ ਹੀ ਆ ਜਿਹੜਾ Ghonewal ਦਾ।
ਕਿੰਨਾ ਕਿੰਨਾ ਵੱਡਾ ਜਿਹੜਾ ਹੈਗਾ ਬੰਨ ਟੁੱਟਿਆ ਗਿਆ ਹੈਗਾ?
ਇਹ ਪੰਜ ਸੌ ਮੀਟਰ ਜੀ, ਪੰਜ ਸੌ ਮੀਟਰ।
ਪੰਜ ਸੌ ਮੀਟਰ ਦੀ ਹੈਗੀ।
ਤੇ ਪਾਣੀ ਹੁਣ ਕੱਲ੍ਹ ਦਾ ਖਲੋ ਗਿਆ ਜੀ ਤੇ ਤੀਹ ਚਾਲੀ ਫੁੱਟ ਡੂੰਘਾ।
ਪਾਣੀ ਹਜੇ ਵੀ ਜਾ ਰਿਹਾ ਹੈਗਾ ਉੱਥੇ? ਕੱਲ੍ਹ ਦਾ ਖਲੋ ਗਿਆ ਹੈ। ਤੀਹ ਚਾਲੀ ਫੁੱਟ ਡੂੰਘਾ ਹੈਗਾ।
ਹਾਂਜੀ, ਤੀਹ ਚਾਲੀ ਫੁੱਟ ਡੂੰਘਾ ਇੱਥੋਂ।
ਅੱਛਾ, ਤੇ ਤਿੰਨ ਤਰੀਕ ਦੀ ਸੇਵਾ ਚਾਲੂ ਹੋਈ ਹੈ।
ਤੇ ਤਿੰਨ ਤਰੀਕ ਦੀ ਸੇਵਾ ਚਾਲੂ ਹੋਈ ਹੈ ਜੀ। ਹਾਂਜੀ,
ਤੇ ਕਿੰਨੇ ਕੁ ਮਤਲਬ ਆਪਣੇ ਵਾਲੰਟੀਅਰਸ ਨਾਲ ਹੈਗੇ ਨੇ ਜਿਹੜੇ ਨਾਲ ਜੁੜੇ ਹੋਏ ਨੇ ਆਪਣੇ?
ਸੰਗਤਾਂ ਬਹੁਤ ਜ਼ਿਆਦੀਆਂ, ਹੁਣ ਕਿਹਦਾ ਕਿਹਦਾ ਨਾਂ ਲਈਏ, ਸੰਗਤਾਂ ਯੂਪੀ, ਬਿਹਾਰ ਸਾਰੇ ਆਉਂਦੀਆਂ ਇੱਥੇ ਸੰਗਤਾਂ, ਦੂਰੋਂ ਦੂਰੋਂ ਸੰਗਤਾਂ।
ਹਾਂ ਹਾਂ। ਕਿੰਨਾ ਕਿੰਨਾ ਕੁ ਟਾਈਮ, ਐਸਟੀਮੇਟ ਟਾਈਮ ਕਿੰਨਾ ਕੁ ਹੈਗਾ ਜਾਂ ਲੱਗ ਜਾਏਗਾ ਇਹਨੂੰ ਪੂਰਾ?
ਤੇ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਕੀਤੀ ਦਸਾਂ ਦਿਨਾਂ ਦੇ ਵਿੱਚ ਵਿੱਚ ਮਹਾਰਾਜ ਕਿਰਪਾ ਕਰਦੇ, ਗੁਰੂ ਰਾਮਦਾਸ ਦੀ ਕਿਰਪਾ ਨਾਲ ਹੋਣਾ, ਸੰਗਤਾਂ ਦੀ ਕਿਰਪਾ ਨਾਲ।
ਦਸਾਂ ਦਿਨਾਂ ਦਾ।
ਅਸੀਂ ਕੌਣ ਆ?
ਤੇ ਕਿੰਨੇ ਬੰਨ, ਕਿੰਨੇ ਕਿੰਨੀ ਜਗ੍ਹਾ ਤੋਂ ਜਿਹੜਾ ਬੰਨ ਟੁੱਟਿਆ ਹੈਗਾ ਹੈ?
ਇਹ ਪੰਜਾਂ ਛੇਆਂ ਥਾਂ ਤੋਂ ਟੁੱਟਾ ਜੀ, ਪਿੱਛੋਂ ਡੇਰੇ ਨੂੰ ਟੁੱਟਾ, ਇੱਥੇ ਇਹ ਪਿੰਡ ਦੇ ਅਗਲੇ ਬੰਨੇ ਟੁੱਟਾ, ਇਹ ਪਿੰਡ ਦੇ ਅਗਲੇ ਬੰਨੇ ਹੋਰ ਘਣੀਆਂ ਬਾਂਗਰ, ਤਿੰਨ ਪਿੰਡ ਅੱਗੇ ਹੋਰ ਆ ਇੱਥੋਂ ਗਾਂਹ।
ਪੰਜਾਂ ਛੇ ਅੱਠ। ਅੱਛਾ, ਜਿੱਥੋਂ ਟੁੱਟਿਆ ਹੈ।
ਇਹ ਹੁਣ ਆਵਾਜਾਈ ਘਣੀਆਂ ਬਾਂਗਰ ਦੀ ਜਿਹੜੀ ਬੰਦ ਹੋਈ ਉੱਕੀ, ਉਹ ਪਿੰਡ ਬੰਦ, ਉਹ ਦਰਿਆਓਂ ਪਾਰ ਆ, ਉਹਨਾਂ ਦੀ ਆਵਾਜਾਈ ਬੰਦ ਹੋਈ, ਰਾਹ ਚੱਲੂ ਤੇ ਫੇਰ ਚੱਲਣੇ ਆਵਾਜਾਈ।
ਅੱਛਾ ਅੱਛਾ, ਦਰਿਆ ਇਹ ਚੱਲਣੀ। ਉੱਥੇ ਲੋਕ ਹੈਗੇ ਨੇ ਹਜੇ?
ਵਾਹਿਗੁਰੂ ਜੀ। ਹਾਂ, ਸੰਗਤ ਹੈਗੀ ਉੱਥੇ, ਪਿੰਡਾਂ ਦੇ ਲੋਕ ਬੈਠੇ ਆ, ਜਹਾਜ਼ ਨੇ ਕੱਢੇ ਆ, ਜਹਾਜ਼ ਨੇ ਕੱਢੇ ਉਹ ਪਿੰਡ ਜਿਹੜੇ ਆ।
ਬੜੇ ਹੈਗੇ ਨੇ। ਉੱਥੇ ਕਿਸ ਤਰ੍ਹਾਂ ਜਾਂਦੇ ਨੇ ਫਿਰ? ਜਹਾਜ਼ ਨੇ ਕੱਢਿਆ ਹੈਗਾ। ਅੱਛਾ
ਅਸੀਂ ਇੱਕ ਇੱਕ ਦੋ ਦੋ ਜੀ ਬੈਠੇ ਉੱਥੇ ਜਿਹੜੇ ਘਰਾਂ ਦੀ ਰਾਖੀ ਆ। ਤੇ
ਅੱਛਾ, ਤੇ ਰਾਸ਼ਨ ਪਾਣੀ ਉਹਨਾਂ ਨੂੰ ਕਿਸ ਤਰ੍ਹਾਂ ਜਾ ਰਿਹਾ?
ਰਾਸ਼ਨ ਮੈਂ ਬੇੜੀ ਰਾਹੀਂ ਜਾਂਦਾ ਜੀ, ਆ ਬੇੜੇ ਰਾਹੀਂ ਬੇੜੇ ਆਉਂਦੇ, ਉਹ ਰਾਸ਼ਨ ਪਾਣੀ ਲੈ ਕੇ ਜਾਂਦੇ ਆ।
ਬੇੜੇ ਰਾਹੀਂ ਜਾਂਦਾ ਹੈ।
ਬਹੁਤ ਜ਼ਿਆਦਾ ਸੰਗਤ ਆਉਂਦੀ ਦੂਰੋਂ, ਰਾਸ਼ਨ ਲੈ ਕੇ, ਮਿੱਟੀ ਲੈ ਕੇ, ਸੰਗਤਾਂ ਬਹੁਤ ਦੂਰੋਂ ਦੂਰੋਂ ਪਹੁੰਚਣ ਡੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰੁਣਪ੍ਰੀਤ ਸਿੰਘ ਜੀ, ਕਿੱਥੋਂ ਆਏ ਹੋ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਪਿੰਡ ਚੋਗਾਵੇਂ ਤੋਂ ਆਏ, ਲੋਪੋਕੇ ਚੋਗਾਵੇਂ ਤੋਂ।
ਅੱਛਾ ਜੀ, ਤੇ ਕੀ ਕੀ ਕਰਨ ਆਏ ਹੋ ਇੱਥੇ ਮਤਲਬ?
ਅਸੀਂ ਮਿੱਟੀ ਦੀ ਸੇਵਾ ਲੈ ਕੇ ਆਏ ਵਾਹਿਗੁਰੂ।
ਅੱਛਾ ਜੀ, ਪਹਿਲੇ ਵੀ ਆਏ ਹੋ ਕਿ ਅੱਜ ਹੀ ਆਏ ਹੋ?
ਨਹੀਂ, ਅੱਜ ਸਾਡਾ ਪਹਿਲਾ ਦਿਨ ਆ ਅਤੇ ਜੇ ਗਾੜੀ ਫੇਰ ਸੇਵਾ ਮਿਲੀ ਤਾਂ ਫਿਰ ਲੈ ਕੇ ਆਵਾਂਗੇ।
ਅੱਛਾ ਜੀ, ਕਿੰਨੀਆਂ ਕੁ ਟਰਾਲੀਆਂ ਲਿਆਂਦੀਆਂ ਨੇ?
ਅਸੀਂ ਤੇਰ੍ਹਾਂ ਚੌਦਾਂ ਟਰਾਲੀਆਂ ਲੈ ਕੇ ਆਏ ਹਾਂ ਜੀ।
ਅੱਛਾ, ਤੇ ਬੰਨ ਕਿੰਨੀ ਦੇਰ 'ਚ ਪੂਰਿਆ ਜਾਏਗਾ, ਕੀ ਕਹਿ ਰਹੇ ਨੇ?
ਹਾਂਜੀ। ਬੰਨ੍ਹ ਦੋ ਤੋਂ ਤਿੰਨ ਦਿਨ ਲੱਗ ਜਾਣੇ ਆ ਜੀ।
ਦੋ ਤੋਂ ਤਿੰਨ ਦਿਨ ਲੱਗ ਜਾਣੇ ਹੈਗੇ ਆ।
ਹਾਂਜੀ।
ਠੀਕ ਹੈ, ਹੋਰ ਵੀ ਪਿੰਡ ਤੋਂ ਸੰਗਤਾਂ ਆਈਆਂ ਨੇ ਬੜੀਆਂ?
ਹਾਂਜੀ, ਬਹੁਤ ਪਿੰਡਾਂ ਤੋਂ ਸੰਗਤਾਂ ਆਈਆਂ, ਚੋਗਾਵੇਂ ਤੋਂ ਬੜੀ ਬੜੀ ਸੰਗਤ ਆਈ, ਲੋਪੋਕੇ ਚੋਗਾਵਾਂ, ਪਿੰਡ ਸਾਂਗੜੇ ਤੋਂ।
ਹੂੰ ਹੂੰ ਹੂੰ।